ਪਿਆਰੀ ਸਾਧ ਸੰਗਤ ਜੀਓ, ਇਸ ਜੋੜ ਮੇਲੇ ਦੀਆਂ ਸਾਰੀ ਹੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਮਾਤਾ ਜੀ ਦੇ ਇਸ ਜੋੜ ਮੇਲੇ ਤੇ ਮੈਨੂੰ ਪਹਿਲੀ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਦਾ ਜੋ ਕਿ ਮੈਨੂੰ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਤਹਿ ਦਿਲੋਂ ਧੰਨਵਾਦ ਕਰਦਾ ਇਹ ਪੂਰੇ ਪਿੰਡ ਵਾਸੀਆਂ ਦਾ, ਪੰਚਾਇਤ ਦਾ ਤੇ ਜਿਹੜੇ ਵੀ ਸਾਡੇ ਵੀਰ ਇੱਥੇ ਮਿਲ ਕੇ ਇਹ ਸਾਰਾ ਕਾਰਜ ਕਰ ਰਹੇ ਆ, ਸਾਡੇ ਜੱਖੂ ਜੀ, ਸਾਡੇ ਡਾਕਟਰ ਸਾਹਿਬ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਤਹਿ ਦਿਲੋਂ ਧੰਨਵਾਦ ਕਰਦਾ ਪੂਰੀ ਹੀ ਸਾਧ ਸੰਗਤ ਦਾ ਤੇ ਸਾਰਿਆਂ ਨੂੰ। ਮੈਂ ਡਾਕਟਰ ਪਰਮਿੰਦਰ ਸੂਦ S G R ਹਸਪੀਟਲ ਕੋਟ ਫਤੂਹੀ ਤੋਂ ਮੇਰੇ ਵੱਲੋਂ ਤੇ S G R ਦੀ ਪੂਰੀ ਟੀਮ ਵੱਲੋਂ ਇਸ ਜੋੜ ਮੇਲੇ ਦੀਆਂ, ਮਾਤਾ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਜੈ ਮਾਤਾ ਦੀ।